ਪੰਜਾਬ ਹਾਈ ਕੋਰਟ ਨੇ ਬਠਿੰਡਾ ਕਚਹਿਰੀ ਤੇ ਫਰੀਦਕੋਟ ਕਚਹਿਰੀ ਤੇ ਮੋਗਾ ਜੋ ਜ਼ਿਲ੍ਹੇ ਦੀ ਕਚਹਿਰੀ ਆ, ਉੱਥੋਂ ਸਾਰੇ ਟਰਾਂਸਫਰ ਕਰਤੇ, ਚੰਡੀਗੜ੍ਹ ਭੇਜਤੇ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਹੈ। ਔਰ ਇਹ ਜਿਹੜੇ ਕੇਸ ਨੇ, ਇਹਨਾਂ ਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਦੇ ਜੋ ਅੰਗ ਪਾੜ ਕੇ ਗਲੀਆਂ ਵਿੱਚ ਸੁੱਟੇ, ਉਹਨਾਂ ਦੇ ਕੇਸ ਨੇ। ਇਹ ਸਮਾਲਸਰ ਪਿੰਡ ਦੇ ਵਿੱਚ ਹੋਇਆ ਵਾਕਿਆ, ਭਗਤਾ ਭਾਈ ਦੇ ਵਿੱਚ ਹੋਇਆ, ਗੁਰਸਰ ਪਿੰਡ ਦੇ ਵਿੱਚ ਹੋਇਆ ਤੇ ਫਿਰ ਇੱਕ ਦਿਆਲਪੁਰਾ 'ਚ ਹੋਇਆ। ਤੇ ਇਹਦੇ ਵਿੱਚ ਜੋ ਪਹਿਲਾਂ ਗੁਰਸੇਵਕ ਸਿੰਘ, ਜੋ ਸਮਾਲਸਰ ਪਿੰਡ ਦੇ ਵਿੱਚ ਕੰਪਲੇਨੈਂਟ ਹੈ, ਜਿਹਨੇ ਸ਼ਿਕਾਇਤ ਕੀਤੀ ਜਾ ਕੇ ਪੁਲਿਸ ਕੋਲੇ, ਪਹਿਲਾਂ ਉਹ ਸੁਪਰੀਮ ਕੋਰਟ ਆਇਆ ਕਿ ਪੰਜਾਬ ਹਾਈ ਕੋਰਟ ਦਾ ਫੈਸਲਾ ਗਲਤ ਆ ਤੇ ਸੁਪਰੀਮ ਕੋਰਟ ਨੇ ਉਹਦੇ ਵਿੱਚ ਸਟੇ ਦਿੱਤੀ ਸੀ। ਉਸ ਤੋਂ ਮਗਰੋਂ ਦੂਜੇ ਕੇਸ ਫਿਰ ਹੁਣ ਕੰਪਲੇਨੈਂਟ ਜਦੋਂ ਦੂਜੇ ਨੇ, ਭਗਤਾ ਭਾਈ ਦੇ ਕੇਸ 'ਚ ਗੁਰਚਰਨ ਸਿੰਘ, ਦਿਆਲਪੁਰੇ ਦੇ ਕੇਸ 'ਚ ਸੁਖਦੇਵ ਸਿੰਘ ਤੇ ਗੁਰਸਰ ਦੇ ਕੇਸ ਵਿੱਚ ਇਕਬਾਲ ਸਿੰਘ, ਉਹ ਵੀ ਸੁਪਰੀਮ ਕੋਰਟ ਆਏ ਤੇ ਆ ਸੋਮਵਾਰ ਨੂੰ ਉਹਨਾਂ ਦੇ ਵੀ ਕੇਸ ਲੱਗੇ ਸੀ। ਤੇ ਸੋਮਵਾਰ ਨੂੰ ਆ ਸੁਪਰੀਮ ਕੋਰਟ ਦਾ ਫੈਸਲਾ 13 ਅਕਤੂਬਰ ਦਾ, ਤੇ ਸੁਪਰੀਮ ਕੋਰਟ ਨੇ, ਮੈਂ ਉਹਨਾਂ ਦਾ ਵਕੀਲ ਪੇਸ਼ ਹੋਇਆ, ਸਾਨੂੰ ਸੁਣਨ ਤੋਂ ਬਾਅਦ ਸੁਪਰੀਮ ਕੋਰਟ ਨੇ ਇਹਨਾਂ ਕੇਸਾਂ ਵਿੱਚ ਵੀ ਸਟੇ ਦੇ ਦਿੱਤੀ ਹੈ ਤੇ ਸਾਰੇ ਦੇ ਸਾਰੇ ਕੇਸ 14 ਨਵੰਬਰ ਨੂੰ ਹੁਣ ਲਗਾਤੇ ਨੇ। ਪਰ ਮੈਂ ਜਦੋਂ ਬੇਨਤੀ ਪਹਿਲੀਆਂ ਦੋਨਾਂ ਵੀਡੀਓ 'ਚ ਵੀ ਕੀਤੀ ਸੀ ਕਿ ਪੰਜਾਬ ਸਰਕਾਰ ਨੂੰ ਇੱਥੇ ਸੁਪਰੀਮ ਕੋਰਟ ਆ ਕੇ ਅਪੀਲ ਫਾਈਲ ਜ਼ਰੂਰ ਕਰਨੀ ਚਾਹੀਦੀ ਹੈ, ਕਿ ਪੰਜਾਬ ਸਰਕਾਰ ਆ ਕੇ ਸੁਪਰੀਮ ਕੋਰਟ ਨੂੰ ਕਹੇਗੀ ਕਿ ਪੰਜਾਬ ਸਰਕਾਰ ਉਹਨਾਂ ਨੂੰ ਉੱਥੇ ਪੂਰੀ ਸਿਕਿਉਰਿਟੀ ਦੇਣ ਨੂੰ ਤਿਆਰ ਆ, ਜਾਂ ਆਲਰੇਡੀ ਪੰਜਾਬ ਸਰਕਾਰ ਨੇ ਜੋ ਸਿਕਿਉਰਿਟੀ ਦਿੱਤੀ ਵੀ ਆ ਉਹ ਸਫੀਸ਼ੀਐਂਟ ਆ, ਤੇ ਉਹ ਲੋਕ ਜਦੋਂ ਮੁਲਜ਼ਮ ਨੇ ਜਿਹੜੇ ਉੱਥੇ ਹੀ ਰਹਿੰਦੇ ਆ, ਉਹ ਇੱਥੇ ਲੋਕਲੀ ਆ, ਸਾਰੇ ਏਰੀਆ ਦੇ, ਬਠਿੰਡਾ ਜ਼ਿਲ੍ਹੇ 'ਚ, ਫਰੀਦਕੋਟ ਜ਼ਿਲ੍ਹੇ 'ਚ, ਮੋਗਾ ਜ਼ਿਲ੍ਹੇ 'ਚ ਰਹਿੰਦੇ ਆ ਤੇ ਉੱਥੇ ਹੀ ਆਪਣੀ ਪੂਰੀ ਰਿਲੀਜੀਅਸ ਐਕਟੀਵਿਟੀ, ਜਿੰਨੀ ਵੀ ਧਾਰਮਿਕ ਸਮਾਗਮ ਕਰਦੇ ਆ, ਕਿਸੇ ਤੇ ਕੋਈ ਰੋਕ ਨਹੀਂ, ਕੋਈ ਉਹਨਾਂ ਨੂੰ ਉੱਥੇ ਕਿਸੇ ਤਰ੍ਹਾਂ ਦਾ ਡਰ ਨਹੀਂ, ਉਹ ਕਰ ਰਹੇ ਆ। ਪਰ ਜਦੋਂ ਕੇਸ ਲੜਦੇ ਆ ਤਾਂ ਉਦੋਂ ਜੀ ਇਹ ਪੰਜਾਬ ਦੇ ਵਿੱਚ ਕੇਸ ਲੜ ਨਹੀਂ ਸਕਦੇ ਤੇ ਸਾਰੇ ਸਾਰੇ ਚੰਡੀਗੜ੍ਹ ਇੱਕ ਅਦਾਲਤ ਲਿਆਉਣਾ ਚਾਹੁੰਦੇ ਆ। ਇਹਦੇ ਮਨਸਾ ਕੋਈ ਹੋਰ ਨੇ, ਕੋਈ ਇਹ ਨਹੀਂ ਕਿ ਵੀ ਉੱਥੇ ਉਹ ਕੇਸ ਲੜ ਨਹੀਂ ਸਕਦੇ। ਤੇ ਜਦੋਂ ਵੀ ਉਹ ਕੋਰਟ ਵਿੱਚ ਕੇਸ ਵੀ ਚੱਲਦਾ ਉੱਥੇ ਫਰੀਦਕੋਟ, ਮੋਗਾ ਜਾਂ ਬਠਿੰਡਾ, ਕਦੇ ਰੋਕ ਟੋਕ ਨਹੀਂ ਉਹਨਾਂ ਨੂੰ ਪੂਰੀ। ਉਹ ਆਉਂਦੇ ਆ ਕੇ ਕੇਸ ਉਹਨਾਂ ਲੜਦੇ ਆ, ਉਹਨਾਂ ਦੇ ਵਕੀਲ ਕੇਸ ਲੜਦੇ ਆ। ਪਰ ਇਹ ਸਾਰੀਆਂ ਗੱਲਾਂ ਹੁਣ ਆ ਕੇ ਪੰਜਾਬ ਸਰਕਾਰ ਨੂੰ ਕਹਿਣੀਆਂ ਚਾਹੀਦੀਆਂ ਸੁਪਰੀਮ ਕੋਰਟ ਨੂੰ। ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਿਹਾ ਸੀ ਕਿ ਸਰਕਾਰ, ਮੈਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਵੀ ਲਿਖੀ ਸੀ ਤੇ ਉਹਨਾਂ ਨੂੰ ਕਿਹਾ ਸੀ ਕਿ ਸਰਕਾਰ ਆਵੇ ਵੀ ਦੇਖੋ, ਇਹ ਨਹੀਂ ਤਾਂ ਇਹਦਾ ਮਤਲਬ ਸਰਕਾਰ ਨੇ ਮੰਨ ਲਿਆ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ। ਪਰ ਅਜੇ ਤੱਕ ਸਰਕਾਰ ਨੇ ਕੋਈ ਅਪੀਲ ਫਾਈਲ ਨਹੀਂ ਕੀਤੀ। ਤੇ ਹੁਣ ਮੈਂ ਫਿਰ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਪੰਜਾਬ ਸਰਕਾਰ ਤੇ ਦਬਾਅ ਪਾਓ ਕਿ ਪੰਜਾਬ ਸਰਕਾਰ ਆ ਕੇ ਇੱਥੇ ਅਪੀਲ ਫਾਈਲ ਸੁਪਰੀਮ ਕੋਰਟ 'ਚ ਕਰੇ ਤੇ ਜੋ ਅਸੀਂ ਅਪੀਲਾਂ ਫਾਈਲ ਕੀਤੀਆਂ ਉਹਨਾਂ ਨੂੰ ਨਾਲ ਸਪੋਰਟ ਕਰੇ, ਕਿਉਂਕਿ 14 ਨਵੰਬਰ ਨੂੰ ਜਦੋਂ ਹੁਣ ਅਗਲੀ ਸੁਣਵਾਈ ਹੋਣੀ ਹੈ, ਅਸੀਂ ਤਾਂ ਆਪਣਾ ਜ਼ੋਰ ਲਾਵਾਂਗੇ ਲਾਵਾਂਗੇ, ਪਰ ਜਿੰਨੀ ਦੇਰ ਸਰਕਾਰ, ਪੰਜਾਬ ਸਰਕਾਰ ਦੀ ਸਪੋਰਟ ਨਹੀਂ, ਉਨੀ ਦੇਰ ਥੋੜਾ ਜਿਹਾ ਕੰਮ ਮੁਸ਼ਕਲ ਹੈ। ਇਸੇ ਕਰਕੇ ਮੈਂ ਫਿਰ ਤੁਹਾਨੂੰ ਬੇਨਤੀ ਸਾਰਿਆਂ ਨੂੰ ਕਰ ਰਿਹਾ। ਬਾਕੀ ਜੋ 14 ਨਵੰਬਰ ਨੂੰ ਅਗਲੀ ਕਾਰਵਾਈ ਹੋਏਗੀ, ਉਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ। ਬਹੁਤ।